ਦੋਸਤੋ, ਕੋਰੜਾ ਕਲਾ ਮੇਲੇ ਦੇ ਵਿੱਚ ਨਾ ਬਾਈ ਖੜਾ, ਇਹਨਾਂ ਦੀ ਮੱਝ ਆਈ ਆ ਦੂਜੇ ਨੰਬਰ ਤੇ, ਤੇ ਗੱਲਬਾਤ ਮੈਂ ਤੁਹਾਡੀ ਸਾਰੀ ਕਰਾਉਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਬਲਦੇਵ ਸਿੰਘ ਬਾਠ ਜੀ।
ਬਲਦੇਵ ਸਿੰਘ, ਪਿੰਡ ਕਿਹੜਾ ਜੀ?
ਰਾਜਗੜ੍ਹ ਕੁੱਬੇ ਜੀ।
ਰਾਜਗੜ੍ਹ ਕੁੱਬੇ।
ਹਾਂਜੀ।
ਤੇ ਕਿਹੜੀ ਕੈਟਾਗਰੀ ਦੇ ਵਿੱਚ ਆਪਾਂ ਮੱਝ ਪਾਈ ਸੀਗੀ?
ਮੋਹਰਾ ਚ ਪਾਈ ਸੀ।
ਮੋਹਰਾ ਚ?
ਹਾਂਜੀ।
ਵੱਡੀਆਂ ਮੱਝਾਂ ਚ ਬਾਈ?
ਵੱਡੀਆਂ ਮੱਝਾਂ ਜੀ।
ਕਿੰਨਾ ਦੁੱਧ ਦਿੱਤਾ ਬਾਈ ਆਪਣੀ ਮੱਝ ਨੇ?
ਬਾਈ ਕਿਲੋ ਚਾਰ ਸੌ ਗ੍ਰਾਮ।
ਬਾਈ ਕਿਲੋ ਚਾਰ ਸੌ ਗ੍ਰਾਮ ਦੁੱਧ ਦੇ ਕੇ ਦੂਜੇ ਸਥਾਨ ਤੇ ਰਹੀ ਹੈ।
ਦੂਜੇ ਦੂਜੇ ਨੰਬਰ ਤੇ ਜੀ।
ਤੇ ਬਾਈ ਉਹਦੀ ਸੀਮਨ ਦੀ ਕੋਈ ਡਿਟੇਲ ਹੈਗੀ ਹੈ ਕਿ ਤੁਸੀਂ?
ਨਹੀਂ ਵੀਰੇ, ਉਹ ਤਾਂ ਆਪਾਂ ਲਈ ਸੀ
ਅੱਛਾ, ਤੁਸੀਂ ਮੱਝ ਉਹ ਲਈ ਵੀ ਸੀ।
ਹਾਂ ਵੀ ਉਹ ਮਾਟੇ ਨੇ ਲੈ ਕੇ ਦਿੱਤੀ ਸੀ ਅਸੀਂ।
ਅੱਛਾ, ਬਾਈ ਮਾੜੇ ਨੇ ਲੈ ਕੇ ਦਿੱਤੀ ਸੀਗੀ।
ਹਾਂ, ਧਰੌਲੇ ਤੋਂ ਲੈ ਕੇ।
ਤੇ ਸੂਆ ਕਹਿਮਾ ਸੀ ਬਾਈ ਮੱਝ ਦਾ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਅੱਛਾ, ਤੇ ਇੱਕ ਤੁਹਾਡੇ ਕੋਲੇ ਜਿਹੜਾ ਬੁੱਲ ਹੈ ਉਹਦੀ ਡਿਟੇਲ ਦਿਓ।
ਬੁੱਲ ਆਪਣੇ ਕੋਲੇ ਹੈਗਾ ਜੀ ਐਮ ਇੱਕ ਸੌ ਪੰਜਾਹ, ਉਹਦਾ ਬਾਪ ਆ, ਤੇ ਉਹਦੀ ਮਾਂ ਥੱਲੇ ਦੁੱਧ ਸੀ ਚੌਵੀ ਕਿਲੋ ਛੇ ਸੌ ਪੰਜਾਹ ਗ੍ਰਾਮ, ਡੀ ਐਨ ਏ ਪਾਸ ਆ।
ਹਾਂਜੀ ਜੀ। ਅੱਛਾ ਜੀ।
ਤੇ ਹਰਿਆਣੇ ਚੋਂ ਛੋਟਾ ਕੱਟਾ ਲਿਆਇਆ ਸੀ ਉਦੋਂ ਮੈਂ ਜੈ ਸਿੰਘ ਸੋਰਖੀ ਤੋਂ, ਮਹਿਮ ਕੋਲੋਂ।
ਹੂੰ ਜੀ
ਜੈ ਜੈ ਸਿੰਘ ਸੋਰਖੀ ਨੂੰ ਹਰੇਕ ਬੰਦਾ ਜਾਣਦਾ, ਤੇ ਉਹਨਾਂ ਤੋਂ ਆਪਾਂ ਖਰੀਦਿਆ।
ਜਾਣਦਾ, ਠੀਕ ਹੈ ਜੀ।
ਇਹ ਆਪਣੇ ਦੂਜਾ ਆ, ਇਹਨੇ ਆਪਾਂ ਨੂੰ ਮੱਝ ਨੇ ਦਿੱਤਾ ਜੀ ਸਵੇਰੇ ਕੱਲ ਦਸ ਕਿਲੋ, ਆਹ ਦਸ ਕਿਲੋ ਸੱਤ ਸੌ ਗ੍ਰਾਮ, ਸ਼ਾਮ ਨੂੰ ਦਿੱਤਾ ਸੀ ਦਸ ਕਿਲੋ ਛੇ ਸੌ ਪਚਾਸੀ ਗ੍ਰਾਮ ਇਹਨੇ, ਜਾਣੀ ਕਿ ਸਵਾ ਇੱਕੀ ਕਿਲੋ ਦਿੱਤਾ ਇਹਨੇ।
ਹਾਂਜੀ। ਇਹਨੇ? ਅੱਛਾ, ਇਹ ਆ ਮੱਝ ਨੇ, ਇਹ ਇਹਦਾ ਇਹਦਾ ਸੂਆ ਕਿਹੜਾ?
ਆਹ ਮੱਝ ਨੇ ਜੀ। ਇਹਦਾ ਸੂਆ ਦੂਜਾ ਜੀ, ਇਹ ਆਪਣੇ ਘਰ ਦੀ ਹੈ ਜੀ।
ਇਹ ਵੀ ਆਪਣੇ ਘਰ ਦੀ ਹੈ? ਇਹਦਾ ਇਹਦੇ ਸੀਮਨ ਕਿਹੜੇ ਦੀ ਹੈ ਬਾਈ ਇਹ?
ਇਹ ਆਪੋ ਇਹਦੇ ਬਾਰੇ ਨਹੀਂ ਪਤਾ, ਐਵੇਂ ਝੂਠ ਮਾਰੀ ਆਪਾਂ।
ਅੱਛਾ, ਸੀਮਨ ਦਾ ਇਹਦਾ ਵੀ ਨਹੀਂ ਪਤਾ।
ਹਾਂ ਹਾਂ,
ਇਹਨੇ ਇੱਕੀ ਕਿਲੋ ਤੇ ਕਿੰਨਾ ਕੱਢਦਾ?
ਸਵਾ ਇੱਕੀ ਕਿਲੋ ਕੱਢ ਤੇ ਇੱਕ ਕਿਲੋ।
ਸਵਾ ਇੱਕੀ ਕਿਲੋ। ਇਹ ਚੋਂ ਇਹ ਆ ਗਈ ਬਾਈ ਕਿਲੋ ਤੇ ਚਾਰ ਸੌ ਗ੍ਰਾਮ ਕੱਢ ਕੇ ਦੂਜੇ ਨੰਬਰ ਤੇ ਆਈ ਹੈ।
ਹਾਂ ਹਾਂ, ਇਹ ਹੁਣ ਬਿਊਟੀ ਰੋਕ ਲਈ, ਇਹ ਤੀਜੀ ਚਵਾਈ ਨਹੀਂ ਕਰਾਈ ਇਹਦੀ।
ਅੱਛਾ, ਵੀ ਆਪਾਂ ਇਹ ਹੁਣ ਤੀਜੀ ਚੋਈ ਕਰਾਈ ਨਹੀਂ ਆਪਾਂ ਇਹਦੀ, ਵੀ ਹੁਣ ਬਿਊਟੀ ਚ ਪਾਉਣੀ ਹੈ ਇਹ।
ਨਾ ਨਾ ਜੀ, ਹਾਂ ਬਿਊਟੀ ਚ ਪਾਵਾਂਗੇ ਜਦੋਂ ਬਾਰਾਂ ਵਜੇ ਸ਼ੋਅ ਹੋਊਗਾ।
ਜੀ ਜੀ ਜੀ।
ਹਾਂ, ਫਿਰ ਉਹ ਆਏ ਸੀਗਾ ਵੀ ਹੁਣ ਜੇ ਚੋਤੀ ਫਿਰ ਉਹ ਨਹੀਂ ਬਣਨੇ ਨਹੀਂ ਹੈ।
ਹੂੰ ਹਾਂ, ਸ਼ਾਮ ਨੂੰ, ਸਹੀ ਗੱਲ ਹੈ ਜੀ।
ਹਾਂ,
ਲਓ, ਇਹ ਮੱਝ ਤਾਂ ਬਾਈ ਨੇ ਬਿਊਟੀ ਚ ਪਾਈ ਹੈ। ਆ ਆ ਗਈ ਲੈ, ਤੁਹਾਨੂੰ ਮੈਂ ਦਿਖਾਉਣਾ ਹੈ। ਤੇ ਇਹਨੇ ਸਵਾ ਇੱਕੀ ਕਿਲੋ ਦੁੱਧ ਦੋ ਟਾਈਮਾਂ ਦਾ ਚਵਾਇਆ, ਤੀਜੀ ਚਵਾਈ ਬਾਈ ਕਹਿੰਦਾ ਆਪਾਂ ਰੋਕ ਲਈ ਇਹਦੀ ਬਿਊਟੀ ਦੇ ਪਾਉਣੇ ਕਰਕੇ। ਤੇ ਇਹ ਮੱਝ ਆ ਜਿਹੜੀ ਬੈਠੀ ਆ ਬਾਈ ਦੀ, ਇਹਨੇ ਬਾਈ ਕਿਲੋ ਚਾਰ ਸੌ ਗ੍ਰਾਮ ਦੁੱਧ ਦੇ ਕੇ ਦੁੱਧ ਚੁਆਈ ਦੇ ਵਿੱਚ ਮੋਹਰਾ ਦੇ ਵਿੱਚ ਦੂਜਾ ਨੰਬਰ ਮਾਰਿਆ। ਬਾਈ ਬਾਠ ਦਾ ਦੀਆਂ ਮੱਝਾਂ ਨੇ ਇਹ। ਕਿੰਨੇ ਕੁ ਜਾਨਵਰ ਆ ਬਾਈ ਆਪਣੇ ਕੋਲ ਘਰੇ?
ਪੱਚੀ ਮੱਝਾਂ ਨੇ ਵੀਰੇ,
ਅੱਛਾ,
ਵੀਹ ਕੁ ਗਾਈਆਂ ਹੋਣਗੀਆਂ।
ਦੁੱਧ ਤੇ ਕੰਮ ਹੈ ਕਿ ਬਰੀਡ ਤੇ ਕੰਮ ਹੈ?
ਦੁੱਧ ਆ, ਦੁੱਧ ਦੋ ਹੀ ਆ ਅਸਲਾ, ਇਹ ਦੋ ਹੀ ਆ।
ਦੋ ਦੋਨਾਂ ਦੀ ਦੁੱਧ ਤੇ ਬਰੀਡ ਤੇ।
ਹਾਂ, ਤੇ ਵੀਹ ਕੱਟੀਆਂ ਵੱਛੀਆਂ ਨੇ ਪਾਲੀ ਜਾਂਦੇ ਆ।
ਅੱਛਾ, ਵਿੱਚ ਨਾਲ ਪਾ ਲਈ ਜਾਂਦੇ ਹੋ।
ਹਾਂ, ਚਾਰ ਕੁ ਘੋੜੀਆਂ ਨੇ।
ਚਲੋ, ਚਾਰ ਘੋੜੀਆਂ।
ਹਾਂ,
ਕਿਵੇਂ ਕਿੱਤਾ ਕਿਵੇਂ ਆ ਬਾਈ, ਕੀ ਕਹਿਣਾ ਚਾਹੋਗੇ ਨਵੇਂ?
ਕਿੱਤਾ ਦਾ ਵੀਰੇ ਵਧੀਆ ਜੇ ਆਪਾਂ ਥੋੜਾ ਜ਼ਿਆਦਾ ਅਸੀਂ ਵੀ ਦੋ ਲਾਇਆ ਕੰਮ ਕਰ ਲਿਆ ਵੀ ਜ਼ਿਆਦਾ ਇਕੱਲੀ ਬਰੀਡ ਤੇ ਕੰਮ ਕਰਦੇ, ਬਰੀਡ ਤੇ ਕੰਮ ਕਰਦੇ ਅਸੀਂ ਵਿੱਚ ਨਾਲ ਤਾਂ ਦੁੱਧ ਤੇ ਦੁੱਧ ਵਾਲਾ ਕੰਮ ਕਰੀ ਜਾਂਦੇ, ਬਰੀਡਾ, ਇਹ ਦੋ ਕੰਮ ਇਕੱਠੇ ਕਰਨੇ ਔਖੇ ਆ।
ਅੱਛਾ। ਹੂੰ ਅੱਛਾ ਜੀ।
ਬਾਕੀ ਦਿੱਕਤ ਆਉਂਦੀ ਲੇਬਰ ਲੂਬਰ ਦੀ।
ਅੱਛਾ।
ਹਾਂ ਹਾਂ ਤੇ ਇੱਕ ਜਗ੍ਹਾ ਵੀ ਜਦੋਂ ਦੁੱਧ ਤੇ ਕਰਨਾ ਫਿਰ ਜਗ੍ਹਾ ਘੱਟ ਨੇੜੇ ਨੇੜੇ ਬੰਨ ਲੈਂਦੇ ਆ।
ਹੂੰ।
ਹੂੰ ਛੱਪੜ ਵੀ ਪੱਟਿਆ ਸੀਗਾ ਉਹਨਾਂ, ਜਦੋਂ ਜ਼ਿਆਦਾ ਪਸ਼ੂ ਛੱਪੜ ਛੱਪੜ ਦੇ ਘੱਟ ਛੱਡੀ ਦੇ ਆ।
ਜੀ ਜੀ ਜੀ।
ਹਾਂ ਹਾਂ ਕੁੱਤਾ ਵਧੀਆ ਜੀ।
ਉਹ ਕਿੱਤਾ ਵਧੀਆ ਹੈਗਾ।
ਹੋਰ ਫਿਰ ਖੇਤੀ ਨਾਲ ਤਾਂ ਇਹੀ ਦਿੱਤਾ, ਹੋਰ ਤਾਂ ਆਪਾਂ ਕਰ ਨਹੀਂ ਸਕਦੇ।
ਹਾਂ, ਖੇਤੀ ਦੇ ਨਾਲ ਹੀ, ਖੇਤੀ ਦੇ ਨਾਲ ਇਹੀ ਕਿੱਤਾ ਹੈਗਾ।
ਹਾਂ, ਤੂੜੀ ਧੰਦਾ ਆਪਦਾ ਹੋ ਜਾਂਦਾ, ਹਰਾ ਹਰਾ ਹੋ ਜਾਂਦਾ ਹੈ।
ਜੀ ਜੀ
ਚਲੋ ਆਪਾਂ ਐਤਕੀ ਲਾ ਲਓ ਮੱਕੀ ਬੀਜੀ ਸੀ, ਨਾਲੇ ਮੱਕੀ ਹੋ ਗਈ, ਨਾਲ ਛੱਬੀ ਲਾਈ ਸੀ, ਝਾੜ ਸੌ ਅਗੇਤੇ ਨਾਲ ਪਛੇਤੇ ਦਾ ਵੱਧ ਗਿਆ ਹੈ।
ਜੀ। ਹਾਂ, ਐਤਕੀ ਵੱਧ ਗਿਆ ਜੀ, ਵੱਧ ਗਿਆ ਐਤਕੀ, ਪਿਛੇਤਾ ਝੋਨਾ ਤਾਂ ਝਾੜ ਵੱਧ ਗਿਆ।
ਹਾਂ ਹਾਂ ਕੁਦਰਤ ਵੱਲੋਂ ਕੁਦਰਤ ਵੱਲੋਂ ਅਗੇਤੇ ਨੂੰ ਮਾਰ ਪੈ ਗਈ। ਪਹਿਲਾਂ ਅਸੀਂ ਐਂ ਡਰਦੇ ਸੀ ਵੀ ਲੋਕ ਚੌਲ ਆਪਣੇ ਤਾਂ ਦੋ ਮਹੀਨੇ ਹੋ ਗਏ ਲਾਇਆਂ ਨੂੰ, ਵੀ ਆਪਾਂ ਤਾਂ ਆਪਾਂ ਤਾਂ ਬਾਹਲਾ ਲੇਟ ਆ।
ਹਾਂ, ਬਹੁਤ ਲੇਟ ਰਹਿ ਗਏ।
ਹਾਂ ਹਾਂ ਬਸ ਐਂ ਜਿਹਾ ਧੰਦੇ ਨਾਲ ਆਪਾਂ ਖੇਤੀ ਨਾਲ ਜੁੜਿਆ ਹੋਇਆ ਧੰਦਾ ਹੈਗਾ ਹੈ, ਹੋਰ ਐਕਸਟਰਾ ਧੰਦਾ ਕੋਈ ਹੋ।
ਹੂੰ। ਨਹੀਂ, ਸਹੀ ਹੈ ਜੀ। ਹੂੰ।
ਹਾਂ ਹਾਂ ਬਾਕੀ ਰੂੜੀ ਆਦੇ ਬਾਂਹ ਚ ਪੈ ਜਾਂਦੀ ਆ, ਜਿੰਨਾ ਕਿ ਖਾਂਦੇ ਉਹਨੇ ਕੁ ਦਾਣੇ ਵੱਧ ਜਾਂਦੇ ਆ ਰੂੜੀ ਨਾਲ।
ਨਹੀਂ ਹੈਗਾ ਜੀ। ਹਾਂ, ਪੈ ਜਾਂਦੀ ਹੈ ਜੀ, ਪੈ ਜਾਂਦੀ ਹੈ। ਵੱਧ ਜਾਂਦੇ, ਵੱਧ ਜਾਂਦੇ, ਵੱਧ ਜਾਂਦੇ ਆ।
ਹਾਂ, ਇਹ ਵੀ ਗੱਲ ਹੈਗੀ ਆ।
ਹਾਂ, ਬਾਕੀ ਪਿਤਾ ਪੁਰਖੀ ਕਿੱਤਾ ਆਪਾਂ ਨੂੰ ਇਹਨਾਂ ਦਾ ਪਤਾ ਵੀ ਹੈਗਾ ਜੀ।
ਹਾਂ ਹਾਂ ਇੱਕ ਗੱਲ ਹੋਰ, ਆਪਾਂ ਵੀ ਛੋਟੇ ਕਿਸਾਨ ਸੀਗੇ, ਹੁਣ ਵੀ ਛੋਟੇ ਆ, ਹੁਣ ਕੀ ਵੱਡੇ ਹੋ ਗਏ।
ਹਾਂਜੀ ਜੀ। ਹਾਂਜੀ ਹਾਂਜੀ
ਵੀ ਉਹ ਆਇਆ ਵੀ ਪਿਓ ਦਾਦੇ ਨੇ ਪਸ਼ੂਆਂ ਤੋਂ ਮਿਹਨਤ ਕਰਕੇ ਪਸ਼ੂ ਬਣਾਏ ਸੀ, ਪਸ਼ੂਆਂ ਤੋਂ ਜ਼ਮੀਨ ਬਣਾਈ ਸੀ, ਉਹ ਆਪਾਂ ਐਂ ਲੱਗਦਾ ਵੀ ਛੱਡਣ ਨੂੰ ਜੀ ਨਹੀਂ ਕਰਦਾ।
ਹਾਂਜੀ, ਬਣਾਈ ਸੀ। ਨਹੀਂ ਛੱਡਣ ਜੀ ਕਰਦਾ।
ਕਈ ਵਾਰ ਤਾਂ ਅੱਕ ਜਾਂਦੇ ਆ ਵੀ ਐਂ ਜੇ ਹੁੰਦਾ ਵੀ ਪਸ਼ੂਆਂ ਤੋਂ ਹੀ ਆਪਾਂ ਪਿੰਡ 'ਚ ਵੀ ਪਤੀ ਆ ਵੀ ਪਸ਼ੂਆਂ ਤੋਂ ਮਿਹਨਤ ਕਰ ਕਰ ਹੈਂ ਤੇ ਪਿਓ ਦਾਦੇ ਨੇ ਚੱਲ ਜੇ ਅਸੀਂ ਇਹ ਸੋਚ ਲੈਂਦੇ ਵੀ ਜੇ ਦੋ ਕਿੱਲੇ ਹੁਣ ਆਹ ਹਰੇ ਦੇ ਦੋ ਕਿੱਲੇ ਬੀਜ ਲਏ, ਜੇ ਦੋ ਹੁੰਦੀ ਨਾ ਫਿਰ ਕਿੱਥੋਂ ਬੀਜ ਲੈਂਦੇ ਹੈਂ।
ਹੂੰ। ਜੀ ਜੀ। ਸਹੀ ਹੈ ਜੀ। ਜੀ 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 ਜੀ। ਹੂੰ।
ਸਾਡਾ ਰਕਬਾ ਵੀ ਝਲਾਰੀ ਸੀਗਾ ਪਹਿਲਾਂ।
ਅੱਛਾ।
ਮੇਰਾ ਡੈਡੀ ਕਹਿੰਦਾ ਹੁੰਦਾ, ਕਹਿੰਦਾ ਜੇ ਕੁਦਰਤ ਵੱਲੋਂ ਵੀ ਇਹ ਸੀਗਾ ਵੀ ਜੇ ਆਪਾਂ ਨੂੰ ਬਾਹ ਨਹੀਂ ਉਹ ਕੱਖ ਬੀਜਣ ਜੋਗਰਾ ਰੌਣੀ ਦਾ ਮਿਲ ਬਣ ਜੇ,
ਹੂੰ।
ਤੇ ਰੱਬ ਨੇ ਚੱਲ ਮਿਹਰ ਕਰੀ। ਚਲੋ ਮਿਹਨਤ ਪਿਓ ਦਾਦੇ ਦੀ ਮਿਹਨਤ ਨੂੰ ਸਲਾਮ।
ਮਿਹਨਤ ਨੂੰ ਫਲ ਪੈ ਗਿਆ ਜੀ। ਹੂੰ। ਚਲੋ, ਵਧਾਈਆਂ ਬਾਈ ਤੁਹਾਨੂੰ, ਦੂਜਾ ਨੰਬਰ ਚੱਕਿਆ ਤੁਸੀਂ ਤੇ ਤੁਹਾਡੀ ਮਿਹਨਤ ਹੈ, ਮਿਹਨਤ ਹੈ ਤੇ ਚੰਗੀਆਂ ਬਾਈ ਕੋਲ ਝੋਟੀਆਂ, ਚੰਗੇ ਕੰਮ ਮਤਲਬ ਮੱਝਾਂ ਤੇ ਤੇ ਗਾਵਾਂ ਤੇ ਬਾਈ ਕੰਮ ਕਰੀ ਜਾਂਦਾ।
ਠੀਕ ਆ ਬਾਈ, ਵਧਾਈਆਂ ਜੀ, ਵਧਾਈਆਂ। ਠੀਕ ਹੈ ਜੀ। ਹਾਂ।
ਤੇ ਇਹ ਮੱਝ ਹੈ ਬਾਈ ਚਾਰ ਸੌ ਵਾਲੀ, ਤੇ ਇਹ ਮੱਝ ਉਹਨਾਂ ਨੇ ਰੋਕੀ ਹੈ, ਸਵਾ ਇੱਕ ਕਿਲੋ ਦੁੱਧ ਬਾਈ ਨੇ ਪਹਿਲਾਂ ਦੱਸਿਆ ਚਵਾਤਾ, ਤੇ ਹੁਣ ਇਹਨੇ ਬਿਊਟੀ ਚ ਪਾਉਣੀ ਹੈ ਮੱਝ। ਲਾ ਲਓ ਜੀ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ।